ਸਾਧ ਸੰਗਤ ਜੀਓ, ਜ਼ਿੰਦਗੀ 'ਚ ਭੁੱਲ ਕੇ ਵੀ ਧਾਰਮਿਕ ਸਥਾਨਾਂ ਤੇ ਇਹ ਚੀਜ਼ਾਂ ਦਾ ਦਾਨ ਨਹੀਂ ਕਰਨਾ ਚਾਹੀਦਾ। ਅਕਸਰ ਲੋਕੀ ਗਲਤ ਦਾਨ ਪੁੰਨ ਕਰਕੇ ਬੁਰੇ ਫਸਦੇ ਨੇ, ਉਹਨਾਂ ਦੇ ਕੰਮ ਹੋਰ ਰੁਕ ਜਾਂਦੇ ਨੇ। ਸੋ ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ, ਸਤਿਗੁਰੂ ਜੀ ਕਿਰਪਾ ਕਰਨ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਸਾਧ ਸੰਗਤ, ਪਹਿਲਾਂ ਤੇ ਆਪ ਸਮੁੱਚੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਪਿਆਰਿਓ ਕਿ ਜਦੋਂ ਵੀ ਆਪਾਂ ਧਾਰਮਿਕ ਸਥਾਨ ਤੇ ਕਿਤੇ ਵੀ ਜਾਈਏ, ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿੱਥੇ ਵੀ ਗੁਰੂ ਦਾ ਪ੍ਰਕਾਸ਼ ਹੈ, ਸੋ ਪਿਆਰਿਓ ਇਹ ਗੱਲ ਸਮਝ ਕੇ ਜ਼ਰੂਰ ਜਾਇਓ, ਇਹ ਮੇਰੇ ਗੁਰੂ ਦਾ ਦਰ ਹੈ, ਇਹ ਮੇਰੇ ਪਾਤਸ਼ਾਹ ਦਾ ਦਰ ਹੈ। ਜਿੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਨਿਤਾਣਿਆਂ ਨੂੰ ਤਾਣ ਮਿਲਦਾ ਹੈ। ਇੱਥੇ ਭੋਜਨ ਵੀ ਮਿਲਦਾ ਹੈ, ਪ੍ਰਸ਼ਾਦਾ ਮਿਲਦਾ ਹੈ ਤੇ ਮਾਣ ਵੀ ਮਿਲਦਾ ਹੈ। ਸਾਧ ਸੰਗਤ, ਇੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੈ। ਸਤਿਗੁਰੂ ਦੇ ਦਰ ਤੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈ। ਮੇਰੇ ਪਾਤਸ਼ਾਹ ਜੀ ਕਿਰਪਾ ਕਰਕੇ ਹਰ ਇੱਕ ਵਸਤੂ ਦੇ ਕੇ ਨਿਵਾਜਦੇ ਨੇ। ਪਿਆਰਿਓ, ਆਪਾਂ ਕੀ ਕਰਨਾ ਹੈ? ਆਪਾਂ ਗੁਰੂ ਤੋਂ ਮੰਗਣਾ ਹੈ ਤੇ ਗੁਰੂ ਨੇ ਸਾਨੂੰ ਦੇਣਾ ਹੈ। ਸਤਿਗੁਰੂ ਨੇ ਕਿਰਪਾ ਕਰ ਦੇਣੀ ਹੈ। ਸੋ ਬੇਨਤੀ ਕਰਾਂ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਅਸੀਂ ਕਰਦੇ ਹਾਂ, ਪਰ ਕਦੇ ਵੀ ਇਹਨਾਂ ਚੀਜ਼ਾਂ ਦੀ ਗਲਤੀ ਜਿਹੜੀ ਹੈ ਨਾ ਸਾਨੂੰ ਨਹੀਂ ਕਰਨੀ ਚਾਹੀਦੀ। ਇਹਨਾਂ ਚੀਜ਼ਾਂ ਤੋਂ ਹਮੇਸ਼ਾ ਵਰਜ ਕੇ ਰਹਿਣਾ ਚਾਹੀਦਾ ਹੈ। ਪਿਆਰਿਓ, ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਕਹਿੰਦੇ ਧਾਰਮਿਕ ਸਥਾਨ ਕੋਈ ਵੀ ਹੋਵੇ, ਕਹਿੰਦੇ ਉਹਦਾ ਸਤਿਕਾਰ ਕੀਤਾ ਜਾਏ, ਭਾਵ ਕਿ ਉਹਨੂੰ ਮਾੜਾ ਨਾ ਬੋਲਿਆ ਜਾਏ। ਹਾਲਾਂਕਿ ਉਹਦਾ ਸਤਿਕਾਰ ਕੀਤਾ, ਸਤਿਕਾਰ ਕਿਵੇਂ ਕਰਨਾ? ਉਹਨੂੰ ਮਾੜਾ ਨਾ ਬੋਲੋ, ਉਹਦਾ ਆਪੇ ਸਤਿਕਾਰ ਹੈ। ਤੁਸੀਂ ਗੁਰੂ ਨੂੰ ਮੰਨਦੇ ਹੋ, ਗੁਰੂ ਨੂੰ ਮੰਨੋ। ਜਿੱਥੇ ਕੋਈ ਆਪਣੇ ਖਿਲਾਫ ਬੋਲਦਾ ਹੈ, ਆਪਣੀ ਜਿਹੜੀ ਹੈ ਬਦੀ ਕਰਦਾ ਹੈ, ਉਸ ਵਕਤ ਉਹਦੇ ਖਿਲਾਫ ਬੋਲਣਾ ਬਹੁਤ ਜਿਹੜਾ ਹੈ ਠੀਕ ਹੁੰਦਾ ਹੈ। ਪਰ ਜੇ ਹੁਣ ਆਮ ਤੌਰ ਤੇ ਆਪਾਂ ਉਹੀ ਬੋਲੀ ਜਾਈਏ ਤੇ ਗੱਲ ਠੀਕ ਨਹੀਂ ਹੈ। ਧਾਰਮਿਕ ਸਥਾਨ ਕੋਈ ਵੀ ਹੈ, ਮੈਂ ਇੱਥੇ ਕਿਸੇ ਦੂਜੇ ਤੀਜੇ ਦੀ ਗੱਲ ਨਹੀਂ ਕਰਦੇ, ਫਿਰ ਰੌਲਾ ਜਿਹੜਾ ਨਾ ਵਿਵਾਦਾਂ ਦਾ ਪੈ ਜਾਂਦਾ ਵੀ ਇਹ ਤੇ ਐਂ ਕਰਦੇ ਆ ਜੀ। ਸਾਧ ਸੰਗਤ, ਇਹ ਚੀਜ਼ਾਂ ਦਾਨ ਨਹੀਂ ਕਰਨੀਆਂ ਚਾਹੀਦੀਆਂ। ਕਿਹੜੀਆਂ ਚੀਜ਼ਾਂ ਦਾਨ ਨਹੀਂ ਕਰਨੀਆਂ ਚਾਹੀਦੀਆਂ? ਜਿਵੇਂ ਉਧਾਰੇ ਪੈਸੇ, ਕਿਸੇ ਦੀ ਦਿੱਤੀ ਚੀਜ਼ ਵਸਤੂ ਦਾ ਦਾਨ ਨਾ ਕਰੋ। ਤੇ ਸਾਧ ਸੰਗਤ, ਨਸ਼ੇ ਆਦਿਕ, ਜਿਵੇਂ ਆਪਾਂ ਵੇਖਦੇ ਹਾਂ ਨਾ ਵੀ ਫਲਾਣੇ ਨੂੰ ਮੈਂ ਚੀਜ਼ ਦਾਨ ਵਿੱਚ ਦੇਤੀ, ਉਹਨੂੰ ਫਲਾਣੇ ਨੂੰ ਮੈਂ ਪੈਸੇ ਦਾਨ ਵਿੱਚ ਦੇਤੇ। ਸਾਧ ਸੰਗਤ, ਕੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਪੈਸੇ ਸਹੀ ਜਗ੍ਹਾ ਲੱਗੇ ਨੇ?
ਦਾਨ ਸ਼ਬਦ ਆਪ ਤੋਂ ਛੋਟੇ ਲਈ ਹੁੰਦਾ ਹੈ, ਪਰ ਗੁਰੂ ਲਈ ਕਦੇ ਦਾਨ ਸ਼ਬਦ ਨਾ ਵਰਤਿਓ। ਮੈਂ ਇਹ ਬੇਨਤੀ ਤਾਂ ਨਾਲ ਹੀ ਸਾਂਝੀ ਕਰ ਰਿਹਾ ਕਿ ਗੁਰੂ ਨੂੰ ਸਿਰਫ ਭੇਟਾ ਦੇਈਦੀ ਹੈ, ਗੁਰੂ ਨੂੰ ਦਾਨ ਨਹੀਂ ਦੇਈਦਾ ਪਿਆਰਿਓ। ਗੁਰੂ ਨੂੰ ਸਿਰਫ ਭੇਟਾ ਦੇਈਦੀ ਹੈ। ਗੁਰੂ ਸਾਡੇ ਤੋਂ, ਆਪਾਂ ਉਹਦੇ ਤੋਂ ਮੰਗਦੇ ਹਾਂ ਤੇ ਸਤਿਗੁਰੂ ਸਾਨੂੰ ਦਾਨ ਦਿੰਦੇ ਨੇ, ਅਸੀਂ ਗੁਰੂ ਨੂੰ ਭੇਟਾ ਦੇਣੀ ਹੈ। ਬਸ ਇਹ ਗੱਲ ਯਾਦ ਰੱਖਿਓ। ਬੇਨਤੀ ਕਰਾਂ ਵੀ ਅਸੀਂ ਕਿਸੇ ਨੂੰ ਦਾਨ ਦੇਣ ਦਾ ਮਤਲਬ ਹੁੰਦਾ ਵੀ ਉਹਨੂੰ ਦੇ ਕੇ ਅਸੀਂ ਆਪਣੇ ਬਰਾਬਰ ਕਰਨਾ, ਉਹ ਦੇ ਚੀਜ਼ ਦੇਣ ਦਾ ਮਤਲਬ ਹੁੰਦਾ ਦਾਨ, ਕਿ ਅਸੀਂ ਉਹਨੂੰ ਚੀਜ਼ ਦਾਨ ਦੇ ਦਿੱਤੀ, ਉਹਨੇ ਸਾਨੂੰ ਜਿਹੜੀ ਹੈ ਰਿਕੁਐਸਟ ਕੀਤੀ, ਅਸੀਂ ਉਹਨੂੰ ਦਾਨ ਦੇ ਦਿੱਤਾ। ਸੋ ਪਿਆਰਿਓ, ਗਲਤ ਕੰਮ ਕਿਸੇ ਸਥਾਨ ਤੇ ਜਾ ਕੇ ਨਾ ਕਰੋ, ਕਿਸੇ ਵੀ ਸਥਾਨ ਤੇ। ਹਰ ਇੱਕ ਸਥਾਨ ਦੀ ਆਪਣੀ ਮਰਜ਼ਾਦਾ, ਹਰ ਇੱਕ ਸਥਾਨ ਦੀ ਆਪਣੀ ਜਿਹੜੀ ਹੈ ਉਹ ਇੱਕ ਮਰਜ਼ਾਦਾ ਹੈ, ਉਹਦੀ ਆਪਣੀ ਇੱਕ ਜਿਹੜੀ ਉਸ ਦੇ ਵਿੱਚ ਇੱਕ ਫੈਲੀ ਹੋਈ ਜਿਹੜੀ ਹੈ ਉਹਦੀ ਆਪਣੀ ਇੱਕ ਰੂਲ ਨਾਈਸ ਹੈ, ਪਰ ਅਸੀਂ ਉਹ ਚੀਜ਼ਾਂ ਨੂੰ ਜਿਹੜਾ ਭੰਗ ਨਾ ਕਰੀਏ। ਗੁਰੂ ਘਰ ਜਾਈਏ ਤੇ ਜਾ ਕੇ ਆਪਾਂ ਕਦੇ ਵੀ ਇਹ ਨਾ ਵੇਖੀਏ ਵੀ ਮੈਂ ਤੇ ਆਪਣੇ ਹਿਸਾਬ ਨਾਲ ਹੀ ਚੱਲੂੰਗਾ। ਰੂਲ ਰੈਗੂਲੇਸ਼ਨ ਵੀ ਕੋਈ ਗੱਲ ਹੁੰਦੀ ਹੈ। ਤਾਂ ਟੋਪੀ, ਨਿੱਕਰ, ਕੈਪਰੀ ਇਹ ਪਾ ਕੇ ਗੁਰੂ ਘਰ ਕਦੇ ਨਾ ਜਾਈਏ। ਸਾਦਾ ਬਾਣਾ ਪਹਿਨ ਕੇ, ਸਾਦੇ ਕੱਪੜੇ ਪਹਿਨ ਗੁਰੂ ਘਰ ਜਾਈਏ, ਚੰਗੀ ਸਿਰ ਕੱਜ ਕੇ, ਕਿਉਂਕਿ ਆਪਾਂ ਗੁਰੂ ਤੋਂ ਮੰਗਣ ਜਾ ਰਹੇ ਹਾਂ, ਆਪਾਂ ਮੰਗਤੇ ਹਾਂ, ਸਤਿਗੁਰੂ ਸਾਨੂੰ ਦਾਨ ਤਨ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸਤਿਗੁਰੂ ਕਹਿੰਦੇ ਨੇ ਅਸੀਂ ਕੀ ਹਾਂ? ਅਸੀਂ ਤਾਂ ਭਿਖਾਰੀ ਹਾਂ, ਤੂੰ ਪੱਤ ਨੂੰ ਢੱਕਣ ਵਾਲਾ ਦਾਤਾ ਹੈ ਤੇ ਅਸੀਂ ਤੇਰੇ ਤੋਂ ਮੰਗਣ ਆਏ ਹਾਂ, ਸਤਿਗੁਰੂ ਕਿਰਪਾ ਕਰਿਓ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਨਾਰੇ। ਕਹਿੰਦੇ ਮੈਂ ਪ੍ਰਭੂ, ਹੇ ਪ੍ਰਭੂ, ਮੈਂ ਢੀਠ ਹੋ ਕੇ ਮੁੜ ਮੁੜ ਤੇਰੇ ਦਰ ਮੰਗਦਾ ਰਹਾਂਗਾ, ਮੈਨੂੰ ਇਹ ਦਾਨ ਮਿਲ ਜਾਏ ਕਿ ਮੈਂ ਮੇਰੇ ਹੱਥੇ ਮੈਂ ਤੇਰੇ ਤੋਂ ਦਾਨ ਮੰਗਾਂ, ਸੰਤ ਜਨਾਂ ਦੇ ਚਰਨਾਂ ਦੀ ਧੂੜੀ ਮੇਰੇ ਮੱਥੇ ਨਾਲ ਲੱਗਦੀ ਰਹੇ, ਐਸੀ ਕਿਰਪਾ ਕਰਿਓ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਜਿਸ ਉੱਤੇ ਗੁਰੂ ਨੇ ਮਿਹਰ ਕਰ ਦਿੱਤੀ, ਪ੍ਰਭੂ ਨੇ ਉਹਨੂੰ ਆਪਣੇ ਹੱਥ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ। ਗੁਰੂ ਦੇ ਵਿੱਚ ਐਸੀ ਕਿਰਪਾ ਹੈ, ਐਸੀ ਕਥਾ ਹੈ ਸਾਧ ਸੰਗਤ, ਗੁਰੂ ਦੇ ਉੱਪਰ ਐਡੀ ਵੱਡੀ ਕਿਰਪਾ ਹੈ, ਸਤਿਗੁਰੂ ਦੇ ਉੱਪਰ ਐਡੀ ਵੱਡੀ ਰਹਿਮਤ ਹੈ ਪਿਆਰਿਓ ਕਿ ਯਾਦ ਰੱਖਿਓ ਵੀ ਜਿਹੜਾ ਗੁਰੂ ਦਾ ਹੋ ਗਿਆ ਨਾ, ਜਿਹੜਾ ਪਾਤਸ਼ਾਹ ਦਾ ਹੋ ਗਿਆ, ਮੇਰੇ ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਮੇਰੇ ਸਤਿਗੁਰੂ ਨੇ ਐਸੀ ਰਹਿਮਤ ਕੀਤੀ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਕਹਿੰਦੇ ਉਹਨੂੰ ਜ਼ਿੰਦਗੀ ਦਾ ਜਿਹੜਾ ਐਸਾ ਸਬਕ ਦੇ ਦਿੱਤਾ ਗੁਰੂ ਨੇ, ਮੁੜ ਕੇ ਉਹ ਰਸਤੇ ਤੇ ਨਹੀਂ ਪਿਆ, ਮੁੜ ਕੇ ਉਹ ਗਲਤ ਮਾਰਗ ਤੇ ਨਹੀਂ ਪਿਆ। ਪਿਆਰਿਓ, ਜ਼ਿੰਦਗੀ ਦੇ ਵਿੱਚ ਭੁੱਲ ਕੇ ਧਾਰਮਿਕ ਸਥਾਨਾਂ ਦੀ ਗਲਤੀਆਂ ਕਦੇ ਨਾ ਕਰੀਏ, ਉਹਨਾਂ ਧਾਰਮਿਕ ਸਥਾਨਾਂ ਦੀ ਆਪਣੀ ਜਿਹੜੀ ਮਰਜ਼ਾਦਾ ਹੈ ਉਹਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰੀਏ। ਕਿਸੇ ਨੂੰ ਪੈਸਾ ਨਾ ਫ੍ਰੀ ਵਿੱਚ ਦਿਓ, ਕਿਸੇ ਨੂੰ ਇਹ ਨਾ ਹੋਵੇ ਵੀ ਆਪਾਂ ਉਹਨੂੰ ਨਸ਼ਾ ਕਹਿ ਦਈਏ ਵੀ ਉਹਨੂੰ ਦਾਨ ਕਰਤਾ ਜੀ, ਉਹ ਨਸ਼ਾ ਕੀਤਾ ਹੋਇਆ ਤੁਹਾਡਾ ਦਾਨ ਕਿਸੇ ਲੇਖੇ ਨਹੀਂ ਹੈ ਪਿਆਰਿਓ।
ਉਹਨੂੰ ਕੋਈ ਐਸੀ ਚੀਜ਼ ਦਾ ਦਾਨ ਨਾ ਕਰਿਓ ਜੋ ਉਹਦੇ ਲਈ ਫਾਇਦੇਮੰਦ ਨਾ ਹੋਵੇ, ਉਹਦੇ ਲਈ ਉਹ ਚੀਜ਼ ਜਿਹੜੀ ਹੈ ਠੀਕ ਨਾ ਹੋਵੇ। ਸਾਧ ਸੰਗਤ, ਉਹਨੂੰ ਉਹੀ ਜਿਹੀ ਚੀਜ਼ ਦਿਓ ਜਿਹੜੀ ਚੀਜ਼ ਉਹਦੇ ਭਲੇ ਲਈ ਹੋਵੇ, ਜਾਂ ਫਿਰ ਉਹਨੂੰ ਆਪਣੇ ਹੱਥਾਂ ਨਾਲ ਉਹ ਚੀਜ਼ ਲੈ ਕੇ ਦਿਓ ਜਿਸ ਚੀਜ਼ ਦੀ ਉਹਨੂੰ ਜ਼ਰੂਰਤ ਹੈ। ਜੇ ਉਹਨੂੰ ਪੈਸੇ ਦੇ ਦਿੱਤੇ, ਕੱਲ੍ਹ ਨੂੰ ਕੋਈ ਨੇ ਐਸੀ ਚੀਜ਼ ਖਰੀਦ ਲਈ ਤੇ ਜਿਹੜੀ ਉਹਦੇ ਭਲੇ ਲਈ ਨਹੀਂ, ਤੇ ਸਾਧ ਸੰਗਤ ਸਾਡੀ ਕੋਈ ਸੇਵਾ ਜਾਂ ਦਿੱਤਾ ਹੋਇਆ ਦਾਨ ਨੇ ਦਾਨ ਨਹੀਂ ਰਹਿਣਾ, ਇਹ ਯਾਦ ਰੱਖਿਆ ਜੇ। ਸੋ ਗੁਰਮੁਖ ਪਿਆਰਿਓ, ਧਾਰਮਿਕ ਸਥਾਨਾਂ ਤੇ ਜਾਂਦੇ, ਸੇਵਾ ਸਿਮਰਨ ਜਾ ਕੇ ਕਰਦੇ ਹਾਂ, ਬਹੁਤ ਚੰਗਾ ਹੈ, ਬੜੀ ਅੱਛੀ ਗੱਲ ਹੈ। ਸਤਿਗੁਰੂ ਕਹਿੰਦੇ ਨੇ ਕਿ ਆਪਾਂ ਜਦੋਂ ਵੀ ਗੁਰੂ ਦੇ ਦੁਆਰੇ ਤੇ ਚੱਲੀਏ, ਕਹਿੰਦੇ ਉੱਥੇ ਜਾ ਕੇ ਆਪਾਂ ਜਿਹੜਾ ਨੀਵੇਂ ਹੋ ਕੇ ਰਹਿਣ ਦਾ ਪ੍ਰਯਾਸ ਕਰੀਏ। ਮੈਂ ਨੀਵਾਂ, ਮੈਂ ਤੇ ਮੰਗਣ ਆਇਆ, ਮੈਂ ਤੇ ਗੁਰੂ ਦੇ ਦਰ ਤੋਂ ਮੰਗਣ ਆਇਆ, ਮੈਂ ਤੇ ਪਾਤਸ਼ਾਹ ਦਾ ਦਰ ਦਾ ਮੰਗਤਾ ਹਾਂ। ਹਮ ਕੂਕਰ ਤੇਰੇ ਦਰਬਾਰ ਭੌਂਕ ਹੈ ਆਗੈ ਬਦਨ ਪਸਾਰ। ਇਹਨਾਂ ਵੱਲ ਧਿਆਨ ਦਈਏ। ਸਾਧ ਸੰਗਤ, ਜ਼ਿਆਦਾਤਰ ਕੀ ਹੁੰਦਾ, ਧਾਰਮਿਕ ਸਥਾਨਾਂ ਤੇ ਜਾ ਕੇ ਮੋਬਾਈਲ ਕੱਢ ਕੇ ਵੀਡੀਓ ਬਣਾ ਲਓ, ਸੈਲਫੀਆਂ ਲੈ ਲਓ, ਇੰਝ ਕਰ ਲਓ। ਕਈ ਵਾਰੀ ਹੁੰਦਾ ਨਾ ਗੁਰੂ 'ਚ ਗੁਰੂ ਵੱਲ ਆਪਾਂ ਪਿੱਠ ਕਰਕੇ ਖੜ੍ਹ ਜਾਂਦੇ ਹਾਂ ਤੇ ਸਾਧ ਸੰਗਤ ਆਪਾਂ ਕਹਿੰਦੇ ਸੈਲਫੀ ਲੈ ਰਹੇ ਹਾਂ ਜੀ, ਮੈਂ ਫੋਟੋ ਲੈ ਰਿਹਾ, ਗੁਰੂ ਦਾ ਨਿਰਾਦਰ ਕਰੀ ਜਾ ਰਹੇ ਹਾਂ, ਮੰਗ ਰਹੇ ਹਾਂ ਅਸੀਂ ਉਹਦੇ ਤੋਂ ਦਾਤਾਂ। ਤੇ ਸਾਧ ਸੰਗਤ, ਕੀ ਗੁਰੂ ਦੇ ਦਰ ਦੇ ਜਿਹੜੇ ਭਿਖਾਰੀ ਨੇ, ਗੁਰੂ ਦੇ ਦਰ ਦੇ ਜਿਹੜੇ ਕੂਕਰ ਨੇ, ਕੀ ਉਹ ਐਦਾਂ ਕਰਦੇ ਹੁੰਦੇ ਨੇ? ਉਹਨਾਂ ਦੇ ਵਿੱਚ ਤੇ ਨਿਮਰਤਾ ਬਹੁਤ ਹੁੰਦੀ ਹੈ। ਉਹ ਤੇ ਜਾ ਕੇ ਕਹਿੰਦੇ ਨੇ, ਸਤਿਗੁਰੂ ਮੈਂ ਤੇਰੇ ਦਰ ਤੇ ਆਇਆ, ਮੈਨੂੰ ਬਖਸ਼ ਲੈ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਮੈਨੂੰ ਆਪਣੀ ਚਰਨ ਧੂੜੀ ਦੇ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਐਦਾਂ ਦੀ ਭਾਵਨਾ ਰੱਖ ਕੇ ਜਾਂਦੇ ਨੇ ਤੇ ਮੇਰੇ ਸਤਿਗੁਰੂ ਉਹਨਾਂ ਨੂੰ ਪ੍ਰਵਾਨ ਕਰਦੇ ਨੇ। ਪਿਆਰਿਓ, ਯਾਦ ਰੱਖਿਓ, ਹਰ ਇੱਕ ਧਾਰਮਿਕ ਸਥਾਨ ਤੇ ਜਾ ਕੇ ਆਪਾਂ ਉਸ ਅਸਥਾਨ ਦੀ ਇੱਜ਼ਤ ਕਰੀਏ। ਗੁਰੂ ਘਰ ਜਾ ਕੇ ਆਪਾਂ ਗੁਰੂ ਤੋਂ ਮੰਗਦੇ ਹਾਂ ਤੇ ਉਹਦੀ ਇੱਜ਼ਤ ਜ਼ਰੂਰ ਕਰੀਏ, ਤੇ ਜੇ ਗੁਰੂ ਤੋਂ ਕੁਝ ਚਾਹੀਦਾ ਤੇ ਮੇਰੇ ਸਤਿਗੁਰੂ ਨੇ ਫੇਰ ਹੀ ਕਿਰਪਾ ਕਰਕੇ ਸਾਨੂੰ ਨਿਵਾਜਣਾ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਬਹੁਤ ਮਹਾਨ ਹੈ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗਮ ਅਪਾਰੇ। ਇਹ ਇਹ ਯਾਦ ਰੱਖਿਓ ਵੀ ਗੁਰੂ ਬਹੁਤ ਸਮਰੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।